ਗਰੀਬੀ ਤੇ ਮਜਬੂਰੀ ਦੇ ਕਾਰਨ ਪੰਜਾਬ ਸਣੇ ਦੇਸ਼ ਦੇ ਕਈ ਪਰਿਵਾਰ ਦੀਆਂ ਮਹਿਲਾਵਾਂ, ਜਿਨ੍ਹਾਂ ਨੂੰ ਰੋਜ਼ੀ ਰੋਟੀ ਦੇ ਲਈ ਸੱਤ ਸਮੁੰਦਰਾਂ ਪਾਰ ਜਾਣ ਨੂੰ ਮਜਬੂਰ ਹੋਣਾ ਪੈਂਦਾ ਹੈ ਤੇ ਕਈ ਵਾਰ ਇਹੀ ਵਿਦੇਸ਼ੀ ਕਮਾਈ ਇੰਨੀ ਮਹਿੰਗੀ ਸਾਬਤ ਹੁੰਦੀ ਹੈ ਕਿ ਇੱਕ ਮਾਂ ਆਪਣੇ ਪੁੱਤ, ਇੱਕ ਪਤਨੀ ਆਪਣੇ ਪਤੀ ਦਾ ਆਖਰੀ ਵਾਰ ਚਿਹਰਾ ਤੱਕ ਨਹੀਂ ਵੇਖ ਪਾਉਂਦੀ। ਓਮਾਨ ਦੇ ਵਿੱਚ ਫਸੀਆਂ ਦੋ ਭਾਰਤੀ ਮਹਿਲਾਵਾਂ ਦੇ ਨਾਲ ਅਜਿਹਾ ਹੀ ਕੁਝ ਦਰਦਨਾਕ ਮਾਮਲਾ ਸਾਹਮਣੇ ਆਇਆ, ਜਿਸ ਨੇ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। 40 ਮੁਕਤਿਆਂ ਦੇ ਪਵਿੱਤਰ ਧਰਤੀ ਤੋਂ ਸੰਬੰਧ ਰੱਖਣ ਵਾਲੇ ਮੰਗਾ ਸਿੰਘ ਨੇ ਰਾਜ ਸਭਾ ਸਾਂਸਦ Sant Balbir Singh Sechewal ਦੇ ਮਾਧਿਅਮ ਦੇ ਨਾਲ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮਸਕਟ ਦੇ ਵਿੱਚ ਫਸੀ ਉਸ ਦੀ ਪਤਨੀ ਨੂੰ ਤੁਰੰਤ ਭਾਰਤ ਲਿਆਂਦਾ ਜਾਵੇ, ਉਹ ਆਪਣੇ 8 ਸਾਲਾ ਬੇਟੇ ਨਵਦੀਪ ਦਾ ਅੰਤਮ ਸੰਸਕਾਰ ਕਰੇ ਤੇ ਮਾਂ ਇੱਕ ਪੁੱਤ ਦੇ ਅੰਤਮ ਦਰਸ਼ਨ ਕਰ ਸਕੇ। ਤੇ ਦੱਸਿਆ ਜਾ ਰਿਹਾ ਹੈ ਕਿ ਨਵਦੀਪ ਦੀ ਪਿਛਲੇ ਹਫ਼ਤੇ ਬਲੱਡ ਕੈਂਸਰ ਦੇ ਕਾਰਨ ਜਾਨ ਜਾ ਚੁੱਕੀ ਹੈ, ਪਰ ਮਾਂ ਇੱਥੇ ਮੌਜੂਦ ਨਾ ਹੋਣ ਕਰਕੇ ਇੱਕ ਹਫ਼ਤੇ ਤੋਂ ਮ੍ਰਿਤਕ ਦੇਹ ਹਸਪਤਾਲ 'ਚ ਰੱਖੀ ਹੋਈ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਨਵਦੀਪ ਦਾ ਸੰਸਕਾਰ ਮਾਂ ਦੇ ਆਉਣ ਤੋਂ ਬਾਅਦ ਕੀਤਾ ਜਾਵੇਗਾ ਤੇ ਮੰਗਾ ਸਿੰਘ ਦਾ ਕਹਿਣਾ ਹੈ ਕਿ ਬੇਟੇ ਦੇ ਬਿਮਾਰੀ ਦੇ ਇਲਾਜ ਦੇ ਲਈ ਹੀ ਪਰਿਵਾਰ ਨੇ ਕਰਜ਼ਾ ਚੁੱਕਿਆ, ਉਸ ਦੇ ਬੋਝ ਨੂੰ ਉਤਾਰਨ ਦੇ ਲਈ ਪਿਛਲੇ ਸਾਲ ਸਤੰਬਰ ਮਹੀਨੇ ਦੇ ਵਿੱਚ ਕਮਾਈ ਕਰਨ ਦੇ ਲਈ ਮਹਿਲਾ ਓਮਾਨ ਜਾਂਦੀ ਹੈ। ਏਜੰਟਾਂ ਨੇ ਝਾਂਸਾ ਦਿੱਤਾ ਕਿ ਮਸਕਟ ਦੇ ਵਿੱਚ ਘਰੇਲੂ ਕੰਮ ਦੇ ਬਦਲੇ 25 ਤੋਂ 30 ਹਜ਼ਾਰ ਰੁਪਇਆ ਮਿਲੇਗਾ। ਮੰਗਾ ਸਿੰਘ ਦੇ ਮੁਤਾਬਕ ਉਸ ਦੀ ਪਤਨੀ ਨੇ 3 ਮਹੀਨੇ ਤੱਕ ਬਿਨਾਂ ਕਿਸੇ ਸ਼ਿਕਾਇਤ ਦੇ ਮਿਹਨਤ ਕੀਤੀ ਹੈ ਤੇ ਜਦੋਂ ਉਸ ਨੂੰ ਪਤਾ ਚੱਲਿਆ ਕਿ ਉਸ ਦਾ ਪੁੱਤਰ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਹੈ ਤੇ ਪੁੱਤਰ ਦੀ ਹਾਲਤ ਬਹੁਤ ਗੰਭੀਰ ਹੈ, ਤਾਂ ਉਸਨੇ ਤੁਰੰਤ ਭਾਰਤ ਆਉਣ ਦੀ ਇਜਾਜ਼ਤ ਮੰਗੀ ਹੈ। ਪਰ ਇਸ ਦੇ ਬਾਵਜੂਦ ਪਰਿਵਾਰ ਦਾ ਇਹ ਕਹਿਣਾ ਹੈ ਕਿ ਵਾਪਸੀ ਦੇ ਲਈ ਲੱਖਾਂ ਰੁਪਏ ਦੀ ਮੰਗ ਕੀਤੀ ਗਈ। ਮਹਿਲਾ ਪੈਸੇ ਦੇਣ 'ਚ ਅਸਮਰਥ ਹੈ ਤੇ ਘਰ ਵਾਪਸ ਨਹੀਂ ਆ ਪਾਈ। ਹਾਲਾਤ ਇਹ ਬਣੇ ਕਿ ਆਖਰੀ ਵਾਰ ਪੁੱਤ ਨੂੰ ਗਲੇ ਤੱਕ ਨਹੀਂ ਲਗਾ ਸਕੀ ਹੈ, ਤਾਂ ਹੁਣ ਪਰਿਵਾਰ ਮਦਦ ਦੀ ਅਪੀਲ ਕਰ ਰਿਹਾ। ਇਸ ਮੌਕੇ ਤੇ ਰਾਜ ਸਭਾ ਸਾਂਸਦ Sant Balbir Singh Sechewal ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਤੁਰੰਤ ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਕਰਨਗੇ। ਓਮਾਨ ਦੇ ਵਿੱਚ ਇਸ ਤਰੀਕੇ ਦੇ ਮਾਮਲੇ ਅਕਸਰ ਹੀ ਸਾਹਮਣੇ ਆ ਜਾਂਦੇ ਨੇ ਤੇ ਇੱਕ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਇੱਕ ਪੁੱਤ ਦੀ ਮ੍ਰਿਤਕ ਦੇਹ ਹੁਣ ਆਪਣੀ ਮਾਂ ਨੂੰ ਤਰਸ ਰਹੀ ਹੈ। ਇੱਕ ਮਾਂ ਜੋ ਕਿ ਆਖੀਰੀ ਵਾਰ ਆਪਣੇ ਪੁੱਤ ਦੇ ਦਰਸ਼ਨ ਤੱਕ ਨਹੀਂ ਕਰ ਸਕੀ ਹੈ। ਹਾਲਾਂਕਿ ਵਿਦੇਸ਼ਾਂ ਦੀ ਚਾਹ, ਕਈ ਵਾਰ ਮਜਬੂਰੀਆਂ ਅਜਿਹਾ ਕੁਝ ਕਰਾ ਦਿੰਦੀਆਂ ਨੇ ਕਿ ਅਜਿਹੇ ਹਾਲਾਤ ਬਣ ਜਾਂਦੇ ਨੇ।
ਮੰਗਾ ਸਿੰਘ ਹੈ, ਪਿਤਾ ਸ਼੍ਰੀ ਸ਼ਿੰਦਰਪਾਲ ਸਿੰਘ। ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਪਣੇ ਬੱਚੇ ਦੀ ਮੌਤ, ਬਲੱਡ ਕੈਂਸਰ ਦੇ ਮੌਤ ਹੋਣ ਕਾਰਨ ਮੇਰੀ ਪਤਨੀ ਕਿਰਨ ਓਮਾਨ ਵਿੱਚ ਫਸੀ ਹੋਈ ਹੈ।
ਜਿਸ ਕਾਰਨ ਕਿ ਮੈਂ ਬੇਨਤੀ ਕਰਦਾ ਹਾਂ ਬਾਬਾ ਜੀ ਨੂੰ।
ਤੁਹਾਡੀ ਪਤਨੀ ਕਦੋਂ ਓਮਾਨ ਗਈ ਸੀ? ਤੁਹਾਡੀ ਬੱਚੇ ਨੂੰ ਕੀ ਹੋਇਆ?
ਮੇਰੀ ਪਤਨੀ 2025 ਚ ਦਸੰਬਰ 'ਚ ਗਈ ਸੀ।
ਤੇ ਹੁਣ ਕਿਉਂ ਵਾਪਸ ਬੁਲਾਉਣਾ ਚਾਹੁੰਦੇ?
ਅਤੇ
ਕੀ ਹੋਇਆ ਕੀ ਇਹੋ ਜਿਹਾ?
ਮੇਰੇ ਬੱਚੇ ਨੂੰ ਬਲੱਡ ਕੈਂਸਰ ਸੀ, ਜਿਹਦੇ ਕਾਰਨ ਉਹਦੀ ਮੌਤ, ਮੇਰੇ ਬੱਚੇ ਦੀ ਮੌਤ ਹੋ ਗਈ ਹੈ।
ਜੀ।
ਮੈਂ ਆਪਣੀ ਪਤਨੀ ਨੂੰ ਇਸ ਲਈ ਵਾਪਸ ਬੁਲਾਉਣਾ ਚਾਹੁੰਦਾ ਕਿ ਉਹ ਦੇਹ ਮ੍ਰਿਤਕ
ਕਦੋਂ ਹੋਈ ਸੀਗੀ ਉਹਨਾਂ ਦੀ ਮੌਤ?
11 ਜਨਵਰੀ 2026।
ਤੇ ਉਦੋਂ ਦੀ ਹਜੇ ਤੁਹਾਡੀ ਘਰ ਵਾਲੀ ਨਾਲ ਹੁਣ ਗੱਲ ਹੋ ਰਹੀ ਆ? ਉਹ ਕੀ ਕਹਿ ਰਹੇ ਆ ਤੁਹਾਨੂੰ, ਕੀ ਦੱਸ ਰਹੇ ਆ, ਕਿੱਥੇ ਫਸੇ ਆ ਜੀ?
ਉਹਨਾਂ ਨੇ ਬਸ ਇੰਨਾ ਹੀ ਮੈਨੂੰ ਦੱਸਿਆ ਸੀਗਾ ਜੀ ਕਿ ਮੈਂ ਉਹ ਜਿਹੜੇ ਘਰੇ ਉਹ ਕੰਮ ਕਰਦੇ ਸੀਗੇ, ਉਹ ਮਤਲਬ ਪੈਸੇ ਮੰਗਦੇ ਹੈਗੇ।
ਜੀ। ਕਿੰਨੇ ਪੈਸੇ ਮੰਗ ਰਹੇ ਸੀ?
ਉਹ ਮਤਲਬ 1200 ਓਮਾਨ ਦੀ ਕਰੰਸੀ ਮੰਗਦੇ ਹੈਗੇ ਅਤੇ ਉਹਨਾਂ ਨੇ ਮਿੰਨਤਾਂ ਵੀ ਕੀਤੀਆਂ ਸੀ ਕਰਦੀ ਨਹੀਂ, ਪਰ ਨਹੀਂ ਮੰਨੇ। ਫਿਰ ਮੈਸੀ 'ਚ ਗਏ ਸੀਗੇ।
ਕੀ ਮੰਗ ਕਰਨਾ ਚਾਹੁੰਦੇ ਆ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਕਿ ਮਤਲਬ ਮੇਰੇ ਬੱਚੇ ਦੀ ਮਾਤਾ ਨੂੰ ਇੱਥੇ ਇੰਡੀਆ ਵਾਪਸ ਭੇਜ ਦਿੱਤਾ ਜਾਵੇ, ਜੋ ਕਿ ਮੈਂ ਆਪਣੇ ਬੱਚੇ ਦਾ ਸੰਸਕਾਰ ਕਰ ਸਕਾਂ।
ਇਸ ਤੋਂ ਇਲਾਵਾ ਕੋਈ ਹੋਰ ਮੰਗ?
ਬਸ ਇਸ ਤੋਂ ਇਲਾਵਾ ਹੋਰ ਮੰਗ ਇਹੀ ਹੈ ਕਿ ਜਲਦੀ ਜਲਦੀ ਉਹਨਾਂ ਨੂੰ ਭੇਜ ਦਿੱਤਾ ਜਾਵੇ, ਕਿ ਜੋ ਕਿ ਸਾਡੇ ਪਰਿਵਾਰ 'ਤੇ ਬਹੁਤ ਹੀ ਦੁਖੀ ਹਿਰਦੇ ਨਾਲ ਮੈਂ ਕਹਿ ਰਿਹਾ ਬੱਚੇ ਦੇ ਪਿਤਾ ਹੋਣ ਕਾਰਨ ਹੀ ਕਿ ਮੇਰੀ ਬੱਚੇ ਦੀ ਮਾਂ ਨੂੰ, ਮਾਤਾ ਨੂੰ ਭੇਜ ਦਿੱਤਾ ਜਾਵੇ।
ਜਿਵੇਂ ਕਿ ਪਹਿਲਾਂ ਵੀ ਬਹੁਤ ਵਾਰੀ ਅਪੀਲ ਕਰ ਚੁੱਕੇ ਹਾਂ ਵੀ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਲੜਕੀਆਂ ਨੂੰ, ਮਾਤਾਵਾਂ ਨੂੰ ਨਾ ਭੇਜੋ, ਪਰ ਫਿਰ ਵੀ ਇਹ ਉਹਨਾਂ ਦਾ ਇਹੋ ਜਿਹਾ ਜਾਲ ਵਿਛਿਆ ਹੋਇਆ ਕਿ ਰਿਸ਼ਤੇਦਾਰ ਸਾਕ ਸੰਬੰਧੀਆਂ ਦੇ ਮਾਧਿਅਮ ਰਾਹੀਂ ਜਾਂ ਗਰੀਬ ਲੋਕਾਂ ਤੱਕ ਲਾਲਚ ਦੇ ਕੇ ਇਹ ਏਜੰਟ ਜਿਹੜੇ ਹੈ ਉਹ ਮਜਬੂਰ ਲੋਕਾਂ ਨੂੰ ਉਹਨਾਂ ਦਾ ਸ਼ੋਸ਼ਣ ਕਰਦੇ ਆ, ਬਾਹਰਲੇ ਮੁਲਕਾਂ 'ਚ ਲਿਜਾ ਕੇ ਵੇਚ ਦਿੰਦੇ। ਸੋ ਸਾਡੇ ਕੋਲ ਜਿਹਦੀਆਂ ਦੋ ਮਾਤਾਵਾਂ ਜਿਹੜੀਆਂ ਬਾਹਰ ਫਸੀਆਂ ਹੋਈਆਂ, ਪਰ ਉਹ ਇੱਧਰ ਅਜੇ ਆ ਨਹੀਂ ਰਹੇ। ਉਹਨਾਂ ਦਾ ਇੱਕ ਦਾ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਦਾ 8 ਸਾਲ ਦਾ ਬੱਚਾ ਕੈਂਸਰ ਦਾ ਸ਼ਿਕਾਰ ਸੀ ਤੇ ਉਹਨਾਂ ਨੂੰ ਲਾਲਚ ਦਿੱਤਾ ਕਿਸੇ ਰਿਸ਼ਤੇਦਾਰ ਨੇ ਵੀ ਤੈਨੂੰ ਇੰਨੇ ਪੈਸੇ ਉੱਥੋਂ ਮਿਲ ਜਾਣਗੇ ਤੇ ਬੱਚੇ ਦਾ ਇਲਾਜ ਕਰਾਉਂਗੀ, ਪਰ ਬੱਚਾ ਵੀ ਚਲੇ ਗਿਆ। ਪਰ ਹੁਣ ਉਹ ਉਹਨਾਂ ਨੂੰ ਸੰਸਕਾਰ ਨਹੀਂ ਕਰ ਰਹੇ ਇਸ ਵਾਸਤੇ ਕਿ ਉਹਨਾਂ ਦੀ ਮਾਂ ਆਣ ਕੇ ਮੂੰਹ ਦੇਖ ਲਵੇ। ਸੋ ਉਹਦੇ ਵਾਸਤੇ। ਤੇ ਦੂਸਰਾ ਜਿਹੜਾ ਸੀ ਤਰਨ ਤਾਰਨ ਦਾ ਆਇਆ ਸੀ, ਜਿਹੜੀ ਉੱਥੇ ਵੀ ਜਿਹੜੀ ਹੈਗੀ ਉਹਦਾ ਪਤੀ ਹੈ ਜਿਹੜਾ ਉਹ ਚੜ੍ਹਾਈ ਕਰ ਗਿਆ। ਉਹਨਾਂ ਨੇ ਕਾਫੀ ਦਿਨ ਲਾਸ਼ ਰੱਖੀ ਰੱਖੀ, ਪਰ ਉਹ ਮਾਈ ਉਧਰੋਂ ਨਹੀਂ ਆ ਸਕੀ। ਸੋ ਉਹਦੇ ਵਾਸਤੇ ਵੀ ਅਸੀਂ ਦੋਨਾਂ ਦੇ ਮੰਤਰਾਲੇ ਨੂੰ ਚਿੱਠੀ ਲਿਖੀ ਹੈ ਕਿ ਇਹਨਾਂ ਨੂੰ ਆਪਣੇ ਆਣ ਕੇ ਪਤੀ ਦਾ ਜਿਹੜੀ ਹੈ ਅੰਤਮ ਕਿਰਿਆ, ਸਰਦਾ ਸਤਿਕਾਰ ਨਾ ਕਰ ਸਕੇ ਤੇ ਦੂਸਰੀ ਆਪਣੇ ਬੱਚੇ ਦਾ ਕਿ ਸੰਸਕਾਰ ਕਰ ਸਕੇ। ਤੁਸੀਂ ਲਿਖਿਆ, ਚਿੱਠੀ ਲਿਖੀ ਹੈ, ਕੋਸ਼ਿਸ਼ ਆ ਕਿ ਇਹ ਜ਼ਰੂਰ ਜਿਹੜਾ ਹੈਗਾ ਅੱਗੇ ਵੀ ਕਾਫੀ ਜਿਹੜੀ ਹੈਗੀ ਹੈ, ਮੰਤਰਾਲਿਆ ਮਦਦ ਕਰ ਰਿਹਾ ਤੇ ਇਹ ਵਾਪਸ ਆਉਣਗੇ ਤਾਂ ਕਿ ਇਹ ਆਪਣੇ ਜਿਹੜੇ ਹੈ ਬੱਚੇ ਵਾਸਤੇ ਉਹ ਸੰਸਕਾਰ ਕਰ ਸਕਣ ਤੇ ਜਿਹੜੀ ਮਾਤਾ ਫਸੀ ਹੋਈ ਹੈ, ਜਿਹਦਾ ਪਤੀ ਚੜ੍ਹਾਈ ਕਰ ਗਿਆ, ਉਹ ਆਣ ਕੇ ਉਹਨਾਂ ਦੀ ਕਿਰਿਆ ਕਰ ਸਕਣ। ਸੋ ਇਹ ਮੰਤਰਾਲੇ ਨੂੰ ਲਿਖਿਆ, ਆਸ ਕਰਦੇ ਹਾਂ ਕਿ ਇਹ ਥੋੜੇ ਦਿਨਾਂ ਤੱਕ ਉਹ ਵਾਪਸ ਆਉਣਗੇ। ਸੋ ਪਰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਹਨਾਂ ਜਿਹੜੇ ਏਜੰਟ ਆ, ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਕੋਈ ਏਜੰਟ ਜਿਹੜੇ ਹੈ ਸਰਕਾਰ ਤੋਂ ਮਾਨਤਾ ਪ੍ਰਾਪਤ ਨਹੀਂ। ਇਹ ਪਿੰਡਾਂ ਪਿੰਡਾਂ ਦੇ ਵਿੱਚ ਫਿਰਦੇ ਆ, ਲਾਲਚ ਦੇ ਦਿੰਦੇ ਆ, ਇੰਨੇ ਰੁਪਈਏ ਤੁਹਾਨੂੰ ਦੇਵਾਂਗੇ, ਘਰ ਦਾ ਕੰਮ ਕਰਾਉਣਾ, ਉੱਥੇ ਜਾ ਕੇ ਬਹੁਤ ਖੁਆਰ ਹੁੰਦੇ ਆ। ਸੋ ਖਾਸ ਕਰਕੇ ਸਾਡੀਆਂ ਮਾਤਾਵਾਂ ਇਹਨਾਂ ਮੁਲਕਾਂ 'ਚ ਨਾ ਭੇਜੋ, ਇਹਦੇ ਵਾਸਤੇ ਫਿਰ ਅਸੀਂ ਬੇਨਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।